ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਕਿਸਾਨ ਆਗੂ jagjitsinghdalewal ਨੂੰ ਅੱਜ ਪੂਰੇ 39 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਹੋਏ ਨੂੰ। jagjitsinghdalewal ਦੇ ਹੱਕ ਵਿੱਚ ਬਿਲਕੁਲ ਹਾਲੇ ਬਿਆਨ ਨਹੀਂ ਦਿੱਤਾ ਗਿਆ। ਭਾਰਤੀ ਜਨਤਾ ਪਾਰਟੀ ਵੱਲੋਂ, ਸੁਪਰੀਮ ਕੋਰਟ ਵੱਲੋਂ ਵਾਰ-ਵਾਰ ਭਾਰਤੀ ਜਨਤਾ ਪਾਰਟੀ ਦੀ ਬਜਾਏ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਗਾਈ ਜਾ ਰਹੀ ਹੈ। ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਿਸਾਨ ਆਗੂ jagjitsinghdalewal ਦੇ ਹੱਕ ਵਿੱਚ 2 ਦਿਨਾਂ ਤੋਂ ਬੋਲ ਰਿਹਾ ਹੈ, ਜਦੋਂ ਦੇ ਉਹ ਆਸਟ੍ਰੇਲੀਆ ਤੋਂ ਵਾਪਸ ਪਰਤੇ ਨੇ ਪੰਜਾਬ ਦੇ ਵਿੱਚ, ਕਿਉਂਕਿ ਅੱਜ ਜਿਸ ਤਰ੍ਹਾਂ ਬਿੱਲ ਪਾਸ ਕਰਨ ਨੂੰ ਕਿਹਾ ਗਿਆ ਸੀ ਭਾਰਤੀ ਜਨਤਾ ਪਾਰਟੀ ਵੱਲੋਂ, ਉਹਨਾਂ ਨੂੰ ਪੰਜਾਬ ਸਰਕਾਰ ਨੇ ਲਾਗੂ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਹੈ। ਮੰਡੀਆਂ ਨੂੰ ਪ੍ਰਾਈਵੇਟ ਕਰਨ ਦਾ, ਯਾਨੀ ਕਿ ਮੰਡੀਕਰਨ ਦੇ ਬਿੱਲਾਂ ਨੂੰ ਲੈ ਕੇ ਕੋਰੀ ਨਾਂਹ ਕੀਤੀ ਹੈ। ਇਧਰ ਪੰਜਾਬ ਕਿਸਾਨ ਆਗੂ jagjitsinghdalewal 39 ਤੋਂ ਹੋ ਗਏ ਨੇ। ਜਿਸ ਤਰ੍ਹਾਂ ਅੱਜ ਸਵੇਰੇ ਡਾਕਟਰਾਂ ਨੇ ਖੁਲਾਸਾ ਕੀਤਾ ਸੀ ਕਿ ਅੰਦਰੋਂ ਮਾਸ ਸਾਰਾ ਜਿਹੜਾ ਗਲ ਚੁੱਕਿਆ ਹੈ, ਯਾਨੀ ਕਿ ਹੱਡੀਆਂ ਦੀ ਮੁੱਠ ਬਣ ਕੇ ਰਹਿ ਗਏ ਨੇ ਕਿਸਾਨ ਆਗੂ jagjitsinghdalewal। jagjitsinghdalewal ਦਾ ਜਿਹੜਾ ਬਾਡੀ ਟੈਂਪਰੇਚਰ ਹੈ, ਜਿਹੜਾ ਬੀਪੀ ਹੈ, ਉਹ 30 ਤੋਂ ਲੈ ਕੇ 40 ਦੇ ਆਸ-ਪਾਸ ਚੱਲਦਾ ਆ ਰਿਹਾ ਹੈ। jagjitsinghdalewal ਨੇ ਅੱਜ ਸੋਸ਼ਲ ਮੀਡੀਆ ਤੇ ਇੱਕ ਨਿੱਜੀ ਚੈਨਲ ਤੇ ਲਾਈਵ ਹੋ ਕੇ ਖੁਲਾਸਾ ਕਰ ਦਿੱਤਾ। ਉਹਨਾਂ ਨੇ ਸਾਰੇ ਹੀ ਕਿਸਾਨ ਆਗੂਆਂ ਨੂੰ ਅਪੀਲ ਕੀਤੀ ਹੈ ਕਿ ਭਾਰਤ ਦੇ ਉਹ ਕਿਸੇ ਵੀ ਚਾਹੇ ਕੋਨੇ ਦੇ ਵਿੱਚ ਵਸਦੇ ਹੋਣ। ਉਹਨੇ ਕਿਹਾ, ਮੈਂ ਥੱਕ ਗਿਆ ਹਾਂ, ਮੇਰੇ ਹੌਸਲੇ ਬੁਲੰਦ ਨੇ, ਮੈਂ ਇਹ ਜੰਗ ਜਿਹੜੀ ਹੈ ਐਮਐਸਪੀ ਵਾਲੀ ਆਖਰੀ ਸਾਹਾਂ ਤੱਕ ਲੜਾਂਗਾ, ਲੇਕਿਨ ਇੱਕ ਮੇਰੀ ਅਪੀਲ ਹੈ ਭਾਰਤ ਦੇ ਸਾਰੇ ਹੀ ਕਿਸਾਨਾਂ ਨੂੰ ਕਿ ਮੇਰੇ ਆਖਰੀ ਦਰਸ਼ਨ ਕਰ ਲੈਣ, ਤਾਂ ਕਿ ਉਹਨਾਂ ਦੇ ਵਿੱਚ ਜਨੂੰਨ ਪੈਦਾ ਹੋਵੇ, ਉਹਨਾਂ ਦੇ ਵਿੱਚ ਜਜ਼ਬਾ ਪੈਦਾ ਹੋਵੇ। ਉਹਨਾਂ ਕਿਹਾ ਕਿ ਮੇਰੇ ਮਰਨ ਤੋਂ ਬਾਅਦ ਮਰਨ ਵਰਤ ਦੀ ਲੜੀ ਲਗਾਤਾਰ ਚਲਾਈ ਜਾਵੇ। It means ਜਿਸ ਤਰ੍ਹਾਂ ਅੱਜ jagjitsinghdalewal ਵੱਲੋਂ, ਹਾਲਾਂਕਿ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੀ ਗਮੀ ਨਹੀਂ ਸੀ, ਕਿਸੇ ਵੀ ਤਰ੍ਹਾਂ ਦੇ ਉਹ ਹਤਾਸ਼ ਨਹੀਂ ਲੱਗ ਰਹੇ ਸੀ, ਉਹਨਾਂ ਵੱਲੋਂ ਇਹ ਕਿਹਾ ਗਿਆ ਭਾਰਤ ਦੇ ਸਾਰੇ ਕਿਸਾਨਾਂ ਨੂੰ ਕਿ ਦਿੱਲੀ ਬਾਰਡਰ ਤੇ ਮੇਰੇ ਆਖਰੀ ਦਰਸ਼ਨ ਕਰ ਲਓ। ਇੰਜ ਲੱਗਦਾ ਹੈ ਕਿ jagjitsinghdalewal ਜਲਦੀ ਹੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਣਗੇ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਉਸ ਦੇ ਨਾਲ ਵੱਡਾ ਹਾਦਸਾ ਨਾ ਵਾਪਰੇ, ਕਿਉਂਕਿ ਪੂਰੇ ਭਾਰਤ ਦੇ ਕਿਸਾਨਾਂ ਦਾ ਬੋਝ ਉਹ ਆਪਣੇ ਮੋਢਿਆਂ ਉੱਤੇ ਚੁੱਕ ਕੇ ਮਰਨ ਵਰਤ ਤੇ ਬੈਠੇ ਹੋਏ ਨੇ। ਇਧਰ ਭਾਰਤੀ ਜਨਤਾ ਪਾਰਟੀ ਟਸ ਤੋਂ ਮਸ ਹੈ। ਭਾਰਤੀ ਜਨਤਾ ਪਾਰਟੀ ਨੂੰ ਬਿਲਕੁਲ ਪਰਵਾਹ ਨਹੀਂ ਕਿਸਾਨ ਆਗੂ jagjitsinghdalewal ਦੀ, ਕਿਉਂਕਿ jagjitsinghdalewal ਨੇ ਇਹ ਠਾਣ ਲਈ ਹੈ ਮਰਾਂਗੇ, ਲੜਾਂਗੇ ਜਾਂ ਜਿੱਤਾਂਗੇ। ਉਹਨੇ ਕਿਹਾ, ਆਖਰੀ ਸਾਹਾਂ ਤੱਕ ਮੇਰੀ ਸਵਾਮੀਨਾਥਨ ਰਿਪੋਰਟ ਲਾਗੂ ਕਰਾਉਣ ਦੀ ਮੰਗ ਜਾਰੀ ਰਹੇਗੀ। ਯਾਨੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਭਾਵੁਕ ਹੋ ਕੇ ਆਖਰੀ ਅਪੀਲ ਕੀਤੀ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਪਹੁੰਚ ਕੇ ਸਪੋਰਟ ਕਰਨ ਦੀ, ਯਾਨੀ ਕਿ ਮੇਰੇ ਆਖਰੀ ਦਰਸ਼ਨ ਕਰ ਲਓ, ਇਹ ਗੱਲ ਕਹਿ ਦਿੱਤੀ ਗਈ ਹੈ ਜਗਜੀਤ ਸਿੰਘ ਡੱਲੇਵਾਲ ਨੂੰ, ਕਿਉਂਕਿ ਉਹਨਾਂ ਦਾ ਸਰੀਰ ਮਾਸ ਜਿਹੜਾ ਹੈ ਉਹ ਖਾ ਲਿਆ ਹੈ ਫਾਸਟਿੰਗ ਨੇ, ਦੂਸਰੇ ਪਾਸੇ ਉਹ ਹੱਡੀਆਂ ਦੀ ਮੁੱਠ ਬਣ ਗਏ ਨੇ। ਜਗਜੀਤ ਸਿੰਘ ਡੱਲੇਵਾਲ ਨੇ ਅੱਜ ਭਾਵੁਕ ਹੋ ਕੇ ਫਿਰ ਵੀ ਕਿਹਾ ਕਿ ਮੇਰੇ ਹੌਸਲੇ ਬੁਲੰਦ ਨੇ, ਹੌਸਲਾ ਨਾ ਤੋੜੋ, ਜਿੱਤ ਬੜੀ ਨੇੜੇ ਹੈ। ਧੰਨਵਾਦ।